ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ ਨਵੀਂ ਵੀਡੀਓ ਦੇ ਵਿੱਚ। ਤਾਂ ਅੱਜ ਦੀ ਵੀਡੀਓ ਵਿੱਚ ਦੋਸਤੋ, ਆਪਾਂ ਆਪਣੇ ਪਸ਼ੂਆਂ ਵਾਸਤੇ ਮੱਛਰਦਾਨੀ ਲਾ ਰਹੇ ਹਾਂ। ਤਾਂ ਮੱਛਰ ਕਾਫੀ ਜ਼ਿਆਦਾ ਹੋ ਗਿਆ, ਪਸ਼ੂ ਕਾਫੀ ਤੰਗ ਹੁੰਦੇ ਆ। ਤਾਂ ਆਪਾਂ ਮੱਛਰਦਾਨੀ ਲਾਵਾਂਗੇ ਦੋਨੇ ਜਿਹੜੇ ਆ ਬਾਹਰ ਆਪਣੇ ਕਮਰੇ ਦੇ ਮੂਹਰੇ ਮੱਛਰਦਾਨੀ ਲਾ ਕੇ, ਤੇ ਆਪਾਂ ਕੀ ਕਰਦੇ ਹੁੰਦੇ ਆ ਵੀ ਅੰਦਰ ਬਾਹਰ ਧੂੰਆਂ ਕਰ ਦਿੰਦੇ ਆ। ਮੱਛਰਦਾਨੀ ਇੱਕ ਵਾਰ ਚੱਕ ਕੇ ਤੇ ਸਾਰਾ ਮੱਛਰ ਬਾਹਰ ਆ ਜਾਂਦਾ, ਤੇ ਫਿਰ ਤੇ ਉਦੋਂ ਬਾਅਦ ਚੋਂ ਮੱਛਰਦਾਨੀ ਥੱਲੇ ਸੱਟ ਕੇ ਚੰਗੀ ਤਰ੍ਹਾਂ ਨੱਪ ਦਿੰਦੇ ਹਾਂ ਪਸ਼ੂ ਅੰਦਰ ਬੰਨ੍ਹ ਕੇ। ਪੁਰਾਣੀਆਂ ਹੀ ਫੜਾ ਦਾ।
ਉਹ ਥੋੜੀ ਜਿਹੀ ਫੜਾ ਦੇ।
ਤਾਂ ਦੋਸਤੋ, ਆਪਾਂ ਮੱਛਰਦਾਨੀ ਇੱਕ ਵਾਰੀ ਖੋਲ੍ਹ ਕੇ ਆਪਣੇ ਲਿਫਾਫੇ ਦੇ ਵਿੱਚ ਤੇ ਆਪਾਂ ਵੇਖ ਲਈਏ ਕਿਹੜੀ ਮੱਛਰਦਾਨੀ ਕਿਹੜੇ ਗੇਟ ਦੀ ਹੈ। ਤੇ ਉਦੋਂ ਬਾਅਦ 'ਚੋਂ ਆਪਾਂ ਕੈਚਰ ਲਾ ਕੇ ਇਹਨੂੰ ਤਾਂ ਇੱਕ ਵਾਰੀ ਉੱਤੋਂ ਬੰਨ੍ਹ ਦਾਂਗੇ ਤੇ ਫਿਰ ਕੈਚਰਾਂ ਨਾਲ ਇਹਨੂੰ ਸਾਰੀ ਨੱਪ ਦਾਂਗੇ। ਅੱਧੀ ਮੱਛਰਦਾਨੀ ਆਪਾਂ ਕੈਚਰਾਂ ਨਾਲ ਪੂਰੀ ਨੱਪ ਦਾਂਗੇ, ਬਾਕੀ ਅੱਧੀ ਚੱਕਣ ਵਾਸਤੇ ਰੱਖ ਲਾਂਗੇ ਪਸ਼ੂਆਂ ਦੇ ਬਾਹਰ ਅੰਦਰ ਆਉਣ ਜਾਣ ਨੂੰ।
ਵਿੱਚੋਂ ਕਾਪੀਆਂ ਛੋਟੀ ਬਣਾਉਣੀ ਬਸ।
ਤੇ ਬਾਈ ਆਪਾਂ ਜਿਹੜੀ ਮੇਨ ਡੋਰੀ ਆ ਮੱਛਰਦਾਨੀ ਦੇ ਵਿੱਚ ਦੀ ਕੱਢੀ ਤੇ ਆਪਾਂ ਕੈਚਰ ਲਾ ਕੇ ਤੇ ਇਹਨੂੰ ਸਿੱਧੀ ਇੱਕ ਵਾਰੀ ਬੰਨ੍ਹਤੀ ਆ। ਤਾਂ ਆਪਾਂ ਗੱਤੇ ਕੱਟ ਲਏ ਸੀਗੇ ਕੈਚਰਾਂ ਦੇ ਥੱਲੇ, ਕੈਚਰ ਇਹਦੇ ਉੱਤੇ ਲਾਉਣ ਨੂੰ, ਤਾਂ ਕਿ ਖਿੱਚ ਕੇ ਮੱਛਰਦਾਨੀ ਆਪਣੀ ਪਾਟੇ ਨਾ। ਤੇ ਬਾਈ ਇੱਕ ਪਾਸਾ ਆਪਣਾ ਜਿਹੜਾ ਇੱਕ ਬਾਰ ਆ ਉਹ ਢੱਕਤਾ ਆਪਾਂ ਮੱਛਰਦਾਨੀ ਨਾਲ ਤੇ ਕੈਚਰ ਲਾ ਕੇ ਉੱਤੋਂ ਆਪਾਂ ਚੰਗੀ ਤਰ੍ਹਾਂ ਨੱਪਤੀ ਆ, ਅੱਧੀ ਛੱਡਤੀ ਵੀ ਅੱਧੀ ਫਿਰ ਚੱਕਣੀ ਪਊਗੀ। ਇਹ ਪੱਠਿਆਂ ਵਾਲੀ ਮਸ਼ੀਨ ਆ ਉੱਧਰ ਆਪਣੀ, ਤੇ ਪੱਠੇ ਪੁੱਠੇ ਜਦੋਂ ਕੁਤਰ ਕੇ, ਪੱਠੇ ਪੁੱਠੇ ਕੁਤਰ ਕੇ ਤੇ ਬਾਹਰ ਕੱਢਣੇ ਤੇ ਟੋਕਰਾ ਟਾਕਰਾ ਲੈ ਕੇ, ਤਾਂ ਕਰਕੇ ਤੇ ਆਪਾਂ ਉਹ ਛੱਡਤੀ ਅੱਧੀ। ਮੱਛਰ ਜ਼ਿਆਦਾ ਹੋਣ ਕਰਕੇ ਬਾਈ ਪਸ਼ੂ ਕਾਫੀ ਪਰੇਸ਼ਾਨ ਹੋ ਰਹੇ ਆ, ਤਾਂ ਕਰਕੇ ਆਪਾਂ ਸੋਚਿਆ ਵੀ ਆਪਾਂ ਮੱਛਰਦਾਨੀ ਲਾ ਕੇ ਤੇ ਇਹਨਾਂ ਨੂੰ ਅੰਦਰ ਵਾੜ ਦਾਂਗੇ, ਉੱਤੋਂ ਪੱਖਾ ਛੱਡ ਕੇ ਤੇ ਅੰਦਰ ਵਧੀਆ ਬਹਿ ਜਾਣਗੇ ਫਿਰ ਪਸ਼ੂ। ਇੱਕ ਵਾਰੀ ਧੂੰਆਂ ਕਰਕੇ ਤੇ ਬਾਹਰ ਮੱਛਰ ਕੱਢ ਕੇ ਉਦੋਂ ਬਾਅਦ 'ਚੋਂ ਪਸ਼ੂ ਅੰਦਰ ਕਰ ਦਾਂਗੇ। ਮੱਛਰਦਾਨੀ ਆਪਣੀ ਲੱਗ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਆਪਣੇ ਕੁੱਲ 550 ਦੀ ਪਈ ਸੀ ਤੇ ਗੇਟ ਦਾ ਇੱਕ ਦਾ ਸਾਈਜ਼ ਹੈ 10 ਬਾਏ 10। ਤਾਂ ਉਮੀਦ ਕਰਦੇ ਤੁਹਾਨੂੰ ਇਸ ਵੀਡੀਓ 'ਚ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਪੇਜ ਨੂੰ ਲਾਈਕ ਕਰਿਓ। ਧੰਨਵਾਦ।